6ਪਉ ਦੇ ਦੁਪਹਿਰ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨਾਲੇ ਫੈਸਲਾ ਕਰ ਲਿਆ ਕਿ ਆਪਾਂ ਆਨੰਦਗੜ੍ਹ ਦੇ ਕਿਲੇ ਨੂੰ ਅੱਜ ਰਾਤ ਛੱਡ ਦੇਣਾ ਪਲੀਜ਼ ਥੋੜਾ ਜਿਹਾ ਨੋਟ ਕਰੀ ਹਾਲਾਂਕਿ ਮੈਂ ਥੋੜਾ ਜਿਹਾ ਵਿਸ਼ੇ ਤੋਂ ਨਿਕਲਿਆ ਜ਼ਰੂਰ ਹਾਂ ਕਿਉਂਕਿ ਸ਼ਲੋਕ ਹੈ ਸ਼ਬਦ ਹੈ ਗੁਰੂ ਅਰਜੁਨ ਦੇਵ ਜੀ ਦਾ ਪਰ ਮੇਰਾ ਫਰਜ਼ ਬਣਦਾ ਹੈ ਪ੍ਰਚਾਰਕ ਹੋਣ ਦੇ ਨਾਤੇ ਇਹ ਤਰੀਕਾ ਆਪਾਂ ਨੋਟ ਕਰੀਏ 6 ਪਉ ਦੁਪਹਿਰ ਨੂੰ ਕਿ ਫੈਸਲਾ ਕਿਉਂ ਹੋਇਆ ਮੈਂ ਕੱਲ ਨੂੰ ਵੀ ਅਰਜ਼ ਕਰਾਂਗਾ ਯਾਦ ਰੱਖਿਓ ਆਨੰਦਪੁਰ ਸਾਹਿਬ ਧਰਮ ਸ਼ਬਦ ਦੀ ਕਦਰ ਜਾਣਦਾ ਹੈ ਜਿਸ ਦਿਨ 16 ਬ੍ਰਾਹਮਣ ਆਏ ਕੱਲ ਨੂੰ ਆਪਾਂ ਕਥਾ ਕਰਾਂਗੇ 16 ਬ੍ਰਾਹਮਣ ਪੰਡਿਤ ਕਿਰਪਾ ਰਾਮ ਦੱਤ ਜੀ ਦੀ ਅਗਵਾਈ ਚ ਆਏ ਗਿਣਤੀ 16 ਲਿਖੀ ਖੋੜਸ 16 ਜਣੇ ਆਏ ਉਸ ਦਿਨ ਹਜ਼ੂਰ ਨੇ ਇਹ ਕਿਹਾ ਵੀ ਇਹਨਾਂ ਦੇ ਧਰਮ ਨੂੰ ਖਤਰਾ ਹੈ ਤਿਲਕ ਜੰਨੂ ਦੇ ਵਾਸਤਾ ਪਾਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਆਨੰਦਪੁਰ ਸਾਹਿਬ ਛੱਡ ਕੇ ਦਿੱਲੀ ਨੂੰ ਤੁਰ ਪਏ ਤੇ ਜਿਸ ਦਿਨ ਔਰੰਗਜ਼ੇਬ ਨੇ ਕੁਰਾਨ ਦੀ ਕਸਮ ਖਾ ਕੇ ਧਰਮ ਦਾ ਵਾਸਤਾ ਪਾਇਆ ਉਸ ਦਿਨ ਗੁਰੂ ਗੋਬਿੰਦ ਸਿੰਘ ਗੁਰੂ ਤੇਗ ਬਹਾਦਰ ਦਾ ਬੇਟਾ ਆਪਣਾ ਘਰ ਛੱਡਣ ਨੂੰ ਤਿਆਰ ਹੋ ਗਿਆ ਕਿਉਂਕਿ ਧਰਮ ਦੀ ਕਦਰ ਧਰਮ ਕਮਾਣ ਵਾਲਾ ਜਾਣਦਾ ਹੈ ਬੇਧਰਮੀ ਬੰਦਾ ਤਾਂ ਧਰਮ ਦੀਆਂ ਸੌਹਾਂ ਕਾ ਕੇ ਰੋਜ਼ ਮੁਕਰ ਜਾਂਦਾ ਉਹ ਤਾਂ ਮਹਾਰਾਜ ਦੀ ਹੁਰੀ ਝੂੜ ਬੋਲ ਬੋਲ ਕੇ ਮੁਕਰ ਜਾਂਦੇ ਲੋਕ ਜੀ ਮੇਰੀ ਫਿਰ ਅਰਜ਼ ਹੈ ਕਿ 6 ਪੋ ਨੂੰ ਸਤਗੁਰਾਂ ਨੇ ਫੈਸਲਾ ਕਰ ਲਿਆ ਤੇ ਜਦੋਂ ਆਪਾਂ ਜ਼ਫਰਨਾਮਾ ਪੜਨੇ ਆ ਪਹਿਲੇ 12 ਸ਼ੇਰ ਜਿਹੜੇ ਨੇ ਉਹ ਤਾਂ ਸਤਗੁਰਾਂ ਨੇ ਪਰਮਾਤਮਾ ਦੀ ਸਿਫਤ ਵਿੱਚ ਗਏ 13ਵਾਂ ਸ਼ੇਰ ਪਤਾ ਕੀ ਮਰਾ ਐਤਬਾਰ ਬਰੀ ਕਸਮ ਨੇਸਤ ਕਿ ਇਸ ਦੇ ਗਵਾਹ ਅਸਤ ਯਜ਼ਦਾ ਯਕੀਸਤ ਜ਼ਫਰਨਾਮੀ ਦੇ ਔਰੰਗਜ਼ੇਬ ਨੂੰ ਇੱਥੋਂ ਸੰਬੋਧਨ ਕਰਦੇ ਨੇ ਮਰਾ ਐਤਬਾਰ ਮਰਾ ਅਰਥ ਮੈਨੂੰ ਪਰਸ਼ਨ ਸ਼ਬਦ ਪੰਜਾਬੀ ਵਾਲਾ ਮਰਾ ਨਹੀਂ ਮਰਾ ਇਤਬਾਰ ਇਤਬਾਰਦਾਰ ਤੇ ਭਰੋਸਾ ਕਹਿੰਦੇ ਤੇਰੀ ਚੁੱਕੀ ਕੋਈ ਕਸਮ ਦਾ ਕੋਈ ਭਰੋਸਾ ਨਹੀਂ ਹੋਣ ਕਿਉਂਕਿ ਤੂੰ ਕਹਿਆ ਸੀ ਖੁਦਾ ਗਵਾਹ ਹੈ ਕਿ ਤੁਸੀਂ ਅਨੰਦਪੁਰ ਸਾਹਿਬ ਛੱਡ ਦਿਓ ਤਾਂ ਉਹਨੂੰ ਰਸਤਾ ਦਿੱਤਾ ਜਾਏਗਾ ਕਹਿਣ ਲੱਗੇ ਬੇਈਮਾਨ ਬੰਦਿਆ ਤੂੰ ਰੱਬ ਦੀ ਸੌਂ ਖਾ ਕੇ ਮੁੱਕ ਰਿਹਾ ਇਹਦਾ ਮਤਲਬ ਕਿ ਅਨੰਦਪੁਰ ਸਾਹਿਬ ਡਰ ਕੇ ਨਹੀਂ ਛੱਡਿਆ ਗਿਆ ਰੱਬ ਦੀ ਸੌਂ ਦਾ ਵਾਸਤਾ ਪਾਇਆ ਗਿਆ ਤਾਂ ਛੱਡਿਆ ਗਿਆ ਮਰਾ ਇਤਬਾਰ ਬਰੀ ਕਸਮ ਨੇਸ਼ ਕਿ ਇਸ ਦੇ ਗਵਾ ਅਸਤ ਯਜਦਾ ਯਕੀਸਤ ਨਾ ਕਤਰਾ ਮਾਰਾ ਇਤਬਾਰ ਬਰੋਸਤ ਧੰਨ ਗੁਰੂ ਗੋਬਿੰਦ ਸਿੰਘ ਕਤਰਾ ਥੋੜਾ ਜਿਹਾ ਜਿਹਨੂੰ ਆਪਾਂ ਕਹਿੰਨੇ ਕਹਿੰਦੇ ਥੋੜਾ ਜਿੰਨਾ ਵੀ ਤੇਰੇ ਤੇ ਭਰੋਸਾ ਕੀ ਕਰਨਾ ਕਿ ਤੇਰੇ ਦੀਵਾਨ ਤੇ ਤੇਰੇ ਸੇਨਾਪਤੀ ਸਾਰੇ ਝੂਠੇ ਤੇ ਮਕਾਰ ਨੇ ਵੈ ਗੁਰੂ ਇਹ ਸ਼ਬਦ ਬਾਦਸ਼ਾਹ ਨੂੰ ਅੱਜ ਕੋਈ ਕਹਿ ਕੇ ਦੱਸੇ ਖਾਂ ਮੰਨ ਲਓ ਤੁਸੀਂ ਕਿਸੇ ਸਟੇਟ ਦੇ ਸੀਐਫ ਸੀਐਮ ਨੂੰ ਕਹਿ ਦਿਓ ਪ੍ਰਧਾਨ ਮੰਤਰੀ ਬੜੀ ਦੂਰੀ ਗੱਲ ਮੈਂ ਕਿਸੇ ਦੇਜ ਦੇ ਕਹਿ ਰਹੇ ਹਾਂ ਕਿ ਤੇਰੇ ਬੰਦੇ ਸਾਰੇ ਬੇਈਮਾਨ ਅਗਲਾ ਕਹਿਗੇ ਨੂੰ ਅੰਦਰ ਸੱਟੂ ਘਰ ਨਹੀਂ ਜਾਣ ਦੇਣਾ ਮਹਾਰਾਜ ਨੇ ਕਿਹਾ ਨਾ ਕਤਰਾ ਮਰਾ ਇਤਬਾਰ ਬਰੋਸਤ ਕੇ ਬਖਸ਼ੀ ਵਾ ਦਿਵਾ ਖਮਾ ਕਿਸਬ ਗੋਸਟ 6 ਪੋ ਦੂੰ ਮਹਾਰਾਜ ਨੇ ਫੈਸਲਾ ਕਰ ਲਿਆ ਜੀ ਛੱਡਨ ਦਾ ਤੇ ਪਤਾ ਛੱਡਿਆ ਕਿਵੇਂ ਸੰਧਿਆ ਹੋ ਗਈ ਕਾਫਲੇ ਦੀ ਤਰਤੀਬ ਦੇ ਦਿੱਤੀ ਮੈਂ 14 ਪੋ ਤੱਕ ਸਿਰ ਬਾਪ ਨਾਲ ਬੇਨਤੀ ਕਰਨੀ ਹੈ ਤੇ ਪਲੀਜ਼ ਇਹਨੂੰ ਨੋਟ ਕਰ ਲਿਓ ਜਿਹੜੇ ਘਰਾਂ ਚ ਬੈਠੇ ਵੀ ਇਹ ਨਹੀਂ ਕਿ ਤੁਹਾਨੂੰ ਚੇਤੇ ਨਹੀਂ ਤੇ ਮੈਂ ਪ੍ਰਚਾਰਕ ਹੋਣ ਦੇ ਨਾਤੇ ਨੂੰ ਤਾਜ਼ਾ ਰੱਖਣਾ ਚਾਹਾਂ। ਮਹਾਰਾਜ ਜੀ ਨੇ ਤਰਤੀਬ ਦੇ ਦਿੱਤੀ। ਸ਼ਾਮ ਨੂੰ ਸੂਰਜ ਟਲਦਿਆਂ ਸਾਥ ਸੱਚੇ ਪਾਤਸ਼ਾਹ ਆਪਣੇ ਚਾਰੇ ਬੱਚਿਆਂ ਨੂੰ ਲੈ ਕੇ ਸਹਿਬਜ਼ਾਦਿਆਂ ਆਪਣੇ ਦੋ ਮਹਿਲ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਤੇ ਤੀਸਰੇ ਆਪਣੇ ਬਜ਼ੁਰਗ ਮਾਤਾ ਜੀ ਨੂੰ 80 ਸਾਲ ਦੇ کریم ਮਾਤ ਗੁਜਰੀ ਜੀ ਨਾਲ ਲੈ ਗਏ। ਘਰ ਦੇ ਸਾਰੇ ਜੀ ਨਾਲ ਸਿੱਖ ਲੈ ਆਨੰਦਪੁਰ ਸਾਹਿਬ ਉਹ ਸਾਰਾ ਇੱਕ ਵਾਰੀ ਮਾਰਾ ਸ਼ਾਮ ਨੂੰ ਇੱਕ ਇੱਕ ਗਲੀ ਚ ਗਏ ਤੇ ਜਿੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਗਾਂਜੇ ਨਾ ਜੀ ਉੱਥੇ ਤੇ ਵੇਖੋ ਮੈਂ ਰਾਤ ਵੀ ਕਿਹਾ ਪਿਛਲੇ ਸਾਲ ਮੈਂ ਪ੍ਰੋਗਰਾਮ ਕਰਕੇ ਆਇਆ ਤੇ ਮੇਰੀ ਐਦ ਕੀ ਚ 21 21 ਦਸੰਬਰ ਨੂੰ ਮਾਰਾ ਸੀਸ ਪਹੁੰਚਣਾ ਉਹ ਵੇਖੋ ਏਡੀ ਵੱਡੀ ਘਟਨਾ ਸੀਸ ਦਾ ਸੰਸਕਾਰ ਹੁੰਦਾ ਤੇ 15 ਬੰਦੇ ਵੀ ਉੱਥੇ ਖੰਡ ਪਾਟ ਸਾਹਿਬ ਦੇ ਭੋਗ ਤੇ ਨਹੀਂ ਹੁੰਦੇ ਹਾਲਾਂਕਿ ਉਹ ਥੜਾ ਉਹੀ ਹੈ ਜਿਹੜਾ ਥੜਾ ਗੁਰੂ ਗੋਬਿੰਦ ਸਿੰਘ ਜੀ ਨੇ ਬਣਵਾਇਆ ਸੀ ਮਹਾਰਾਜ 29 ਸਾਲ ਰਹੇ ਨੇ ਜੀ ਆਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਫਿਰ 17 ਸਾਲ ਇੱਕ ਵਾਰੀ 12 ਸਾਲ ਇੱਕ ਵਾਰੀ ਪਰ ਪਿਆਰੋ 29 ਸਾਲਾਂ ਵਿੱਚ ਇਤਿਹਾਸ ਕਹਿੰਦਾ ਹਰ ਰੋਜ਼ ਗੁਰੂ ਗੋਬਿੰਦ ਸਿੰਘ ਜੀ ਪਿਤਾ ਜੀ ਦੇ ਸੀਸਗੰਜ ਵਾਲੀ ਜਗ੍ਹਾ ਤੇ ਮੱਥਾ ਟੇਕਣ ਜਾਂਦੇ ਹੁੰਦੇ ਸਨ ਫਿਰ ਅੱਛਾ ਮਾਰੇ ਨੇ ਆਉਣ ਲੱਗਿਆ ਉੱਥੇ ਤੁਰਨ ਲੱਗੇ ਤੇ ਗੁਰਬਖਸ਼ ਉਦਾਸੀ ਸੰਜੀ ਉਹਨਾਂ ਨੂੰ ਹਜ਼ੂਰ ਨੇ ਕਿਹਾ ਕਿ ਅਸੀਂ ਅੱਜ ਆਨੰਦਪੁਰ ਸਾਹਿਬ ਛੱਡ ਦੇਣਾ ਹੈ ਕੁਛ ਸਾਡੇ ਤੋਂ ਬਾਅਦ ਇਸ ਸਥਾਨ ਦੀ ਸੇਵਾ ਸੰਭਾਲ ਕਰਨੀ ਦੀਵਾ ਬੱਤੀ ਕਰਨੇ ਤਾਂ ਮੈਂ ਬੇਨਤੀ ਕਰਾਂ 6 ਪੋ ਦੀ ਰਾਤ ਨੂੰ ਸਤਿਗੁਰਾਂ ਨੇ ਆਨੰਦਗੜ੍ਹ ਦਾ ਕਿਲਾ ਛੱਡਿਆ ਅੱਗੇ ਗੁਰੂ ਗੋਬਿੰਦ ਸਿੰਘ ਜੀ ਸਨ ਵਿਚਕਾਰ ਪਰਿਵਾਰ ਸੀ ਤੇ ਪਿੱਛੇ ਭਾਈ ਉਦਾਸ ਸਿੰਘ ਜੀ ਬਾਬਾ ਅਜੀਤ ਸਿੰਘ ਜੀ ਭਾਈ ਬਚਿੱਤਰ ਸਿੰਘ ਜੀ ਤੇ ਭਾਈ ਜੀਵਨ ਸਿੰਘ ਜੀ ਭਾਈ ਜੈਤਾ ਜੀ ਇਹ ਕਾਫਲਾ 6 ਪੋ ਦੀ ਰਾਤ ਨੂੰ ਨਿਕਲਿਆ ਜੀ ਤੇ ਸਤ ਪੋ ਦਾ ਅੰਮ੍ਰਿਤ ਵੇਲਾ ਸਤ ਗੁਰਾਂ ਨੂੰ ਸਰਸਾ ਦੇ ਕੰਡੇ ਤੇ ਹੋਇਆ। ਫਿਰ ਫਿਰ ਮੇਰੀ ਬੇਨਤੀ ਡੇਟ ਜ਼ਰੂਰ ਨੋਟ ਰੱਖਿਓ। ਸਤ ਪੋ ਨੂੰ ਅੰਮ੍ਰਿਤ ਵੇਲੇ ਦਾ ਦੀਵਾਨ ਮਹਾਰਾਜ ਨੇ ਸਰਸਾ ਦੇ ਕੰਡੇ ਤੇ ਲਾਇਆ। ਸਾਡਾ ਇਤਿਹਾਸ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਕਮਾਲ ਦਾ ਦਿਲਰੁਬਾ ਬਜਾਂਦੇ ਸਨ। ਮਹਾਰਾਜ ਉਸ ਦਿਨ ਆਸਾ ਕੀ ਵਾਰ ਦਾ ਕੀਰਤਨ ਖੁਦ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ ਹੈ ਜੀ। ਇਤਿਹਾਸ ਵਿੱਚ ਕਿ ਲਿਖਿਆ ਜਾਂਦਾ ਹੈ ਤਾਂ ਸਰਪੇ ਵਕਤ ਆ ਗਿਆ ਆਸਾ ਕੀ ਵਾਰ ਦਾ ਸਾਜ਼ੋਂ ਕੇ ਜ਼ੀਰੋ ਬੰਮ ਕਾ ਚੜਾਓ ਉਤਾਰ ਕਾ ਮਨ ਸ਼ਾਂਤ ਅ ਕਲਗੀ ਧਰ ਕੇ ਦਿਲੇ ਬੇਕਰਾਰ ਕਾ ਮੌਕਾ ਮਿਲੇ ਤੋ ਭਜਨ ਕਰ ਲੈ ਕਿਰਤਗਾਰ ਕਾ ਜਬਜੀ ਕਾ ਜਾਪ ਉਸ ਘੜੀ ਕਰਨਾ ਜ਼ਰੂਰ ਥਾ ਪੜ ਕੇ ਗੁਰੂ ਗ੍ਰੰਥ ਕੋ ਭਰਨਾ ਸ਼ੁਰੂ ਥਾ ਮਹਾਰਾਜੀ ਨੇ ਅੰਮ੍ਰਿਤ ਵੇਲੇ ਦਾ ਉਥੇ ਕੀਰਤਨ ਕੀਤਾ ਇੱਥੇ ਯਾਦ ਰੱਖਿਓ ਜਦੋਂ ਸਤਗੁਰੂ ਸਤਪੂ ਨੂੰ ਕੀਰਤਨ ਕੀਤਾ ਦੋਨੋਂ ਛੋਟੇ ਸਹਬਜ਼ਾਦੇ ਪਿਤਾ ਜੀ ਦੇ ਬਿਲਕੁਲ ਸਾਹਮਣੇ ਬੈਠੇ ਸਨ ਇਹ ਆਖਰੀ ਮਿਲਣੀ ਸੀ ਬਾਬਾ ਜ਼ੋਰਾਵਰ ਸਿੰਘ ਜੀ ਦੀ ਤੇ ਬਾਬਾ ਫਤਿਹ ਸਿੰਘ ਜੀ ਦੀ ਸਤ ਪਉ ਨੂੰ ਅੰਮ੍ਰਿਤ ਵੇਲੇ ਪਿਆਰਿਓ ਅੰਮ੍ਰਿਤ ਵੇਲੇ ਦੇ ਕੀਰਤਨ ਦੀ ਸਮਾਪਤੀ ਤੋਂ ਬਾਅਦ ਸਤਗੁਰਾਂ ਨੇ ਜਦੋਂ ਸਰਸਾ ਨੂੰ ਪਾਰ ਕੀਤਾ ਸਰਸਾ ਪੂਰੇ ਉਫਾਨ ਤੇ ਸੀ ਜੀ ਇੱਕ ਸਾਡੇ ਵਿਦਵਾਨ ਹੋਏ ਨੇ ਇੱਕ ਕਰਤਾਰ ਸਿੰਘ ਜੀ ਬਲਗਣ ਉਹ ਕਹਿੰਦੇ ਹੁੰਦੇ ਸਨ ਕਹਿੰਦੇ ਸਿੰਘਾ ਜੇ ਚੱਲਿਆ ਆਨੰਦਪੁਰ ਸ਼ਹਿਰ ਉਥੇ ਵਗਦੀ ਉਹ ਸਰਸਾ ਨਹਿਰ ਅੱਖੀ ਤੈਨੂੰ ਪੈ ਜਾ ਜ਼ਹਿਰ ਤੇਰੇ ਅੱਖੀ ਤੈਨੂੰ ਪੈ ਜਾ ਕਹਿਰ ਤੇਰੇ ਪਾਣੀ ਦੇ ਵਿੱਚ ਜ਼ਹਿਰ ਕੀਤਾ ਗੁਰਾਂ ਨਾਲ ਤੂੰ ਸਵੈਰ ਕਲਗੀ ਧਰਦੀਆਂ ਪਾਈਏ ਬਾਤਾਂ ਜਿਨ੍ਹਾਂ ਦੇਵ ਪੁੱਤਰਾਂ ਦੀਆਂ ਦਾਤਾਂ ਦੇਸ਼ ਚੋਂ ਕੱਡੀਆਂ ਨੇਰੀਆਂ ਰਾਤਾਂ ਮਹਿੰਗੇ ਮੁੱਲ ਲਈਆਂ ਪਰਬਾਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਪੋਉ ਨੂੰ ਸਰਸਾ ਨਦੀ ਪਾਰ ਕੀਤੀ ਜੀ ਪਰਵਾਰ ਤਿੰਨ ਕਿਸਿਆਂ ਚ ਵੰਡਿਆ ਗਿਆ ਸਤਪੋਉ ਸਿੱਖ ਰੁੜ ਗਏ ਪੂਰੀ ਸਰਸਾ ਸਤ ਪਉ ਨੂੰ ਸਾਰਾ ਦਿਨ ਗੁਰੂ ਗੋਬਿੰਦ ਸਿੰਘ ਜੰਗ ਕਰਦੇ ਕਰਦੇ ਕੋਟਲੇ ਨਿਹੰਗ ਖਾਂ ਪਹੁੰਚੇ ਜਿੱਥੋਂ ਆਪ ਭੱਠਾ ਸਾਹਿਬ ਜਾਂਦੇ ਰੋਪੜ ਉੱਥੇ ਮਹਾਰਾਜ ਨਿਹੰਗ ਖਾਂ ਦੇ ਘਰ ਰਹੇ ਨਿਹੰਗ ਖਾਂ ਕੌਣ ਸੀ ਜਿਹੜੇ ਗਨੀ ਖਾਂ ਨਵੀ ਖਾਂ ਨੇ ਨਿਹੰਗ ਖਾਂ ਤੇ ਗਨੀ ਖਾਂ ਆਪਸ ਵਿੱਚ ਮਾਮੇ ਫੁੱਫੀ ਦੇ ਸੰਜੀ ਫਿਰ ਅਰ ਸੁਣਿਓ ਨਿਹੰਗ ਖਾਂ ਦੀ ਭੂਆ ਉਮਰੀ ਉਹਦੇ ਪੁੱਤਰ ਸਨ ਗਨੀ ਖਾਂ ਤੇ ਨਵੀ ਖਾਂ ਇੱਥੇ ਮਹਾਰਾਜ ਸਤ ਪੋ ਦਾ ਦਿਨ ਦਿਨ ਦਿਨੇ ਇਥੇ ਪਹੁੰਚ ਗਏ ਨੇ ਜੀ ਥੋੜਾ ਜਿਹਾ ਸਮਾਂ ਰੁਕੇ ਇਥੇ ਭਾਈ ਬਚਿੱਤਰ ਸਿੰਘ ਜ਼ਖਮੀ ਹੋਇਆ ਨੂੰ ਖਜ਼ੂਰ ਦੇ ਕੋਲ ਲੈ ਕੇ ਆਏ ਮੈਂ ਬੇਨਤੀ ਕਰਾ ਸਤ ਪੋ ਨੂੰ ਸ਼ਾਮ ਨੂੰ ਮਹਾਰਾਜ ਚਮਕੌਰ ਸਹਿ ਪਹੁੰਚ ਗਏ ਸਤ ਪੋ ਚਿੱਤੇ ਰੱਖਿਓ ਸਤ ਪੋ ਛੇ ਪੋ ਸਾਰੀ ਰਾਤ ਚੱਲਦੇ ਰਹਿ ਸਤ ਪੋ ਦੀ ਸਤ ਪੋ ਸਾਰਾ ਦਿਨ ਸਬਰ ਚ ਰਹਿ ਤੇ ਮਹਾਰਾਜ ਸਤ ਪੋ ਨੂੰ ਚਮਕੌਰ ਸਹਿ ਪਹੁੰਚ ਗਏ ਜਬਰਨਾਮੇ ਅਨਸਾਰ 40 ਸਿੰਘ ਨੇ ਮਹਾਰਾਜ ਆਪ ਨੇ ਸਹਿਬਜ਼ਾਦੇ ਨੇ 7 ਪੋ ਦੀ ਰਾਤ ਚਮਕੌਰ ਦੀ ਗੜੀ ਚ ਗੁਰੂ ਗੋਬਿੰਦ ਸਿੰਘ ਦੀ ਤੇ ਵੱਡੇ ਸਹਿਬਜ਼ਾਦਿਆਂ ਦੀ ਆਖਰੀ ਰਾਤ ਸੀ ਮਿਲ ਅੱਠ ਪੋ ਦਾ ਦਿਨ ਚੜਿਆ ਫਿਰ ਅਜ ਕਰੋ ਮੈਂ 6 ਤੋਂ ਚੱਲਿਆ ਅੱਠ ਪੋ ਦਾ ਜੰਗ ਦਿਨ ਚੜਿਆ ਦੁਨੀਆ ਦੀ ਇੱਕ ਅਦੁੱਤੀ ਜੰਗ ਸ਼ੁਰੂ ਹੋਈ ਇੱਕ ਪਾਸੇ 40 ਭੁੱਖੇ ਪਾਣੇ ਸਿੱਖ ਜੀ ਜ਼ਫਰਨਾਮੇ ਚ ਹਜ਼ੂਰ ਨੇ ਕਿਹਾ ਗੁਰਸਨਾ ਚ ਕਾਰੇ ਕੋ ਨਦ ਚ ਹਲਰ ਕੇ ਦਾ ਲਖ ਬਰਾਇਦ ਬਰੋ ਬੇਖਬਰ ਕਹਿੰਦੇ ਔਰੰਗਜ਼ੇਬੇ ਕੋਈ ਲੜਾਈ ਥੋੜਾ ਸੀ 40 ਸਿੱਖ ਤੇ ਜਿਨ੍ਹਾਂ ਨੇ ਕਈ ਦਿਨਾਂ ਦਾ ਰੋਟੀ ਪਾਣੀ ਕੁਛ ਨਹੀਂ ਖਾਦਾ ਭੁੱਖ ਨਾਲ ਨਿਢਾਲ ਸਨ ਉਹਨਾਂ ਨੇ 10 ਲੱਖ ਦਾ ਮੁਕਾਬਲਾ ਕੀਤਾ 8 ਪੋ ਦਾ ਦਿਨ ਚੜਿਆ ਇਧਰੋਂ ਦਿੱਲੀ ਤੋਂ ਗਈ ਕੋਈ ਫੌਜ ਉਧਰੋਂ ਜਿਹੜੀ ਫੌਜ ਨੇ ਘੇਰਾ ਪਾਇਆ ਸੀ 8 ਮਹੀਨੇ ਸਾਰਿਆਂ ਨੇ ਇਕੱਠਾ ਵਾਰ ਕੀਤਾ 8 ਪੋ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾ ਤੀਰ ਚਲਾਇਆ ਨਾਰਖਾਂ ਦੀ ਛਾਤੀ ਨੂੰ ਬਿੰਨ ਕੇ ਧਰਤੀ ਤੇ ਸੱਡ ਦਿੱਤਾ ਮੈਂ ਬੇਨਤੀ ਕਰਾਂ 8 ਪੋ ਦੁਪਹਿਰ ਤੱਕ 17 ਸਿੰਘ ਸ਼ਹੀਦ ਹੋ ਗਏ ਚਮਕੌਰ ਸਾਹਿਬ ਜਦੋਂ ਦਿਨ ਢਲ ਲੱਗਾ ਬਾਬਾ ਅਜੀਤ ਸਿੰਘ ਜੀ ਗਏ ਬਾਬਾ ਜੁਝਾਰ ਸਿੰਘ ਜੀ ਗਏ ਮੈਂ ਬੇਨਤੀ ਕਰਾਂ 8 ਪੋ ਸ਼ਾਮ ਨੂੰ ਤਿੰਨ ਪਿਆਰੇ ਭਾਈ ਹਿੰਮਤ ਸਿੰਘ ਜੀ ਭਾਈ ਮੋਹਕਮ ਸਿੰਘ ਜੀ ਭਾਈ ਸਾਬ ਸਿੰਘ ਜੀ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਭਾਈ ਮਨੀ ਸਿੰਘ ਦੇ ਪੁੱਤਰ ਅਜੈਬ ਸਿੰਘ ਜੀ ਅਨਕ ਸਿੰਘ ਜੀ ਇਹ ਇਹ ਸਾਰੇ ਉਸ ਤੋਂ ਬਾਅਦ ਇਹ ਭਾਈ ਮੱਖਣਸ਼ਾ ਲਬਾਣੀ ਦਾ ਬੇਟਾ ਚਮਕੌਰ ਦੀ ਪੰਡਿਤ ਕਿਰਪਾ ਰਾਮ ਦੱਤ ਜਿਨੇ ਅੰਮ੍ਰਿਤ ਛਕਿਆ ਭਾਈ ਕਿਰਪਾ ਸਿੰਘ ਬਣ ਕੇ ਅੱਠ ਪੋਉ ਨੂੰ ਸ਼ਹੀਦ ਹੋਇਆ ਸੀ ਜੀ ਮੈਂ ਆਪ ਨੂੰ ਤਾਂ ਕਿਹਾ ਅੱਠ ਪੋਉ ਨੂੰ ਇੱਥੇ ਸਤਿਗੁਰੂ ਸ਼ਹੀਦ ਹੋ ਗਏ ਸਿੰਘ ਸਤਿਗੁਰਾਂ ਦੇ ਸਹਿਬਜ਼ਾਦੇ ਹੁਣ ਥੋੜਾ ਜਾਓ ਅੱਠ ਪੋਉ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਗੜੀ ਚੋਂ ਨਿਕਲਦੇ ਆ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ ਮੈਂ ਵੀ ਚਾਦਰ ਲੈ ਕੇ ਈਟ ਕੋਲ ਬੈਠਾ ਸਾਖਾ ਸਾਖੀ ਜਨਾਗਾ ਉਹ ਪਿਆਰੋ ਕਦੀ ਮਹਿਸੂਸ ਕਰੋ 6 ਪੋ ਦੀ ਰਾਤ ਕੁਝ ਨਹੀਂ ਖਾਦਾ 7 ਪੋ ਦਾ ਦਿਨ ਕੁਝ ਨਹੀਂ ਗੁਰਦੇਵ ਨੇ ਛਕਿਆ 7 ਪੋ ਦੀ ਰਾਤ ਕੁਝ ਨਹੀਂ ਮਿਲਿਆ 8 ਪੋ ਨੂੰ ਸਾਰਾ ਦਿਨ ਜਾਂਗੜੀ 8 ਪੋ ਦੀ ਸਾਰੀ ਰਾਤ ਤੁਰਦੇ ਰਹੇ 9 ਪੋ ਨੂੰ ਸਤਗੁਰੂ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਪਹੁੰਚੇ ਮੋਂ ਥੋੜਾ ਜਿਹਾ ਦੂਜਾ ਪਾਸਾ ਲੈ ਲਈ ਇਹ ਤਾਂ ਹੋ ਗਿਆ ਨਾ ਇੱਥੋਂ ਤੱਕ ਇਹ ਨੋਟ ਰੱਖਿਓ ਦੂਜੀ ਗੱਲ 6 ਪੋ ਦੀ ਰਾਤ 7 ਪੋ ਦਾ ਦਿਨ ਜਦ ਚੜਨਾ ਸੀ ਉਸ ਰਾਤ ਮਾਤਾ ਗੁਜਰੀ ਜੀ ਤੇ ਛੋਟੇ ਸਹਿਬ ਜਾਨੇ ਬਾਬਾ ਫਤਿਹ ਸਿੰਘ ਜੀ ਬਾਬਾ ਜ਼ੋਰਾਬਰ ਸਿੰਘ ਜੀ 7 ਸਾਲ ਤੇ 9 ਸਾਲ ਦੇ ਜੀ ਵਿਛੜ ਗਏ ਸਾਰੇ ਕੱਪੜੇ ਉਹਨਾਂ ਦੇ ਪਾਣੀ ਨਾਲ ਭਿੱਜੇ ਸੰਜੀ ਸੀਤ ਦਾ ਗੋ ਮੇਰੇ ਮਨ ਚਾਹਬ ਜੀ ਇੰਨਾ ਖੜ ਪਾਣੀ ਚਾਹਿਆ ਉਹਨਾਂ ਦੇ ਕੱਪੜੇ ਕੋਈ ਬਚੇ ਥੋੜਾ ਹੋਣਗੇ ਉੱਤੋਂ ਮੀਂਹ ਪੈ ਰਿਹਾ ਤੇਜ਼ ਖਵਾ ਚਲਦੀ ਏ ਸਰਸਾ ਦੇ ਠੰਡੇ ਨੀਰ ਚ ਗੁਰੂ ਗੋਬਿੰਦ ਸਿੰਘ ਦੇ ਦੋਨੋਂ ਲਾਲਾਂ ਦੇ ਕੱਪੜੇ ਭਿੱਜੇ ਪਏ ਸਤਪੋ ਦੀ ਸ਼ਾਮ ਪੈ ਗਈ ਇਹ ਵੈਗਰੂ ਧਿਆਨ ਰੱਖਿਓ ਸਤਪੋ ਦਾ ਦਿਨ ਸਾਰਾ ਨਿਕਲਿਆ ਸਤਪੋ ਦੀ ਦੁਪਹਿਰ ਢਲੀ ਇੱਕ ਕੁੰਮਾ 마ਸ਼ਕੀ ਸੀ ਨਾ ਤੂੰ ਸੁਣਿਆ کریم ਬਖਸ਼ੋ ਦਾ ਨਾ ਸੀ ਕਨਵਰਟਡ ਹੋਇਆ ਸੀ ਜੀ ਮੁਸਲਮਾਨ ਫਿਰ ਮਾਤਾ ਜੀ ਜਦੋਂ ਨੇ ਦੇਖਿਆ ਕਿ ਖੱੱਚਰ ਸੀ ਕੋਲ ਛੋਟੇ ਸਹਬਜ਼ਾਦੇ ਤੇ ਉਹਨੇ ਪਛਾਨ ਲਿਆ ਵੀ ਇਹ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਸਤਪੋ ਦੀ ਰਾਤ ਉਹ ਆਪਣੀ ਝੌਂਕੜੀ ਚ ਲੈ ਗਿਆ ਇਹ ਪਹਿਲੀ ਰਾਤ ਸੀ ਜੀ ਮੇਰੇ ਸਤਗੁਰੂ ਦੇ ਲਾਲਾਂ ਦੀ ਕਿਲਿਆਂ ਚ ਰਹਿਣ ਵਾਲੀ ਪਹਿਲੀ ਰਾਤ ਝੌਂਕੜੀ ਚ ਜ਼ਮੀਨ ਤੇ ਸੁੱਤੇ ਸਨ ਇਸ ਸਤਪੋ ਜਰੂਰ ਚੇਤੇ ਰੱਖਿਓ ਪਿਆਰਿਓ ਕਹਿਣਾ ਬਹੁਤ ਸੌਖਾ ਹੈ ਸਤਪੋ ਦੀ ਰਾਤ ਮਹਾਰਾਜ ਦੇ ਲਾਲ ਉੱਥੇ ਰਹਿੰਦੇ ਉਸ ਵਕਤ ਫਿਰ ਮਾਤਾ ਜੀ ਨੂੰ ਪੁੱਛਦਾ ਜੀ ਮੈਂ ਸੇਵਾ ਕੀ ਕਰਾਂ ਮਾਂ ਜੀ ਕਹਿੰਦੇ ਆ ਕਿ ਮੈਨੂੰ ਕਿ ਮੇਰੇ ਬੱਚਿਆਂ ਨੂੰ ਭੁੱਖ ਲੱਗੀ ਉਹ ਕਹਿੰਦਾ ਮਾਂ ਜੀ ਮੇਰੇ ਘਰ ਖਾਣ ਨੂੰ ਕੁਝ ਨਹੀਂ ਫਿਰ ਉਹ ਕੁਮਾ ਮਾਸ਼ਕੀ ਉਸੇ ਰਾਤ ਨੂੰ ਲక్ష్ਮੀ ਬ੍ਰਾਹਮਣੀ ਉਹਦੇ ਘਰ ਜਾਂਦਾ ਉਹ ਫਿਰ ਬਜ਼ੁਰਗ ਸੀ ਉਹ ਭੋਜਨ ਤਿਆਰ ਕੇ ਕਰਕੇ ਕਹਿੰਦੀ ਮੈਂ ਸਵੇਰੇ ਆਵਾਂਗੀ ਸੱਤ ਪੋ ਨੂੰ ਸ਼ਾਮ ਸਹਿਬਜ਼ਾਦੇ ਉੱਥੇ ਰਹਿੰਦੇ ਅੱਠ ਪੋ ਨੂੰ ਸਵੇਰੇ ਦਿਨ ਚੜਦਾ ਅੱਠ ਪੋ ਨੂੰ ਫਿਰ ਗੰਗੂ ਮਿਲਦਾ ਹੈ ਫਿਰ ਯਾਦ ਰੱਖਿਓ ਪਾਵਾਂ ਦੋ ਵੱਖਰੇ ਹੋਰ ਵੀ ਮਸਾਂ ਦਾ ਅੱਠ ਪੋ ਨੂੰ ਮਿਲਦਾ ਹੈ ਸਹਿਬਜ਼ਾਦੇ ਖੁਸ਼ ਹੁੰਦੇ ਆ ਵੀ ਚਲੋ ਗੰਗੂ ਲੰਗਰ ਚ ਵੇਗਾ ਸੇਵਾਦਾਰ ਕੋਈ ਰਸੋਈਆ ਕਿਹਾ ਜਾਂਦਾ ਹੈ ਤਾਂ ਮੈਨੂੰ ਲੰਗਰੀ ਬਹੁਤ ਹੁੰਦੇ ਉੱਥੇ ਮਹਾਰਾਜ ਜੀ ਨੂੰ ਲਾਲਾ ਨੂੰ ਮਿਲਦਾ ਉਹ ਕਹਿੰਦਾ ਨਿਸ਼ਚਿੰਤ ਰਹੋ ਮੈਂ ਆਪਣੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਨਾਲ ਮਿਲਾਨਾ ਉਹ ਬੇਈਮਾਨ ਜਾਨ ਬੁੱਝ ਕੇ ਉਸ ਰਸਤੇ ਤੇ ਲਜਾਂ ਦੀ ਥਾਂ ਉਹ ਕਮਾਹ ਪਰਾ ਕੇ ਆਪਣੇ ਪਿੰਡ ਵੱਲ ਨੂੰ ਲੇ ਮੈਂ ਬੇਨਤੀ ਕਰਾਂ ਹਵਸਤੇ ਚ ਬਾਹਰ ਰਾਤ ਇੱਕ ਹੋਰ ਵੀ ਰਹਿਣ ਇਤਿਹਾਸਕ ਤਾਠੇ ਕਹਿੰਦੇ ਪਰ ਅਰਜਖ ਹੈ 8 ਪੋ ਨੂੰ ਗੰਗੂ ਆਪਣੇ ਘਰ ਲੈ ਜਾਂਦਾ ਹੈ 8 ਪੋ ਨੂੰ ਬੇਈਮਾਨੀ ਕਰਦਾ ਹੈ 9 ਪੋ ਨੂੰ ਸਵੇਰੇ ਸਹਿਬਜ਼ਾਦੇ ਪਕੜੇ ਜਾਂਦੇ ਜਾਨੀ ਖਾਂ ਤੇ ਮਾਨੀ ਖਾਂ ਇਹਨਾਂ ਦੋਨਾਂ ਸਹਿਬਜ਼ਾਦਿਆਂ ਨੂੰ ਇਹ 8 ਪੋ ਨੂੰ ਮੁਰਿੰਡੇ ਲੈ ਕੇ ਆ ਜਾਂਦੇ ਆ ਜੀ ਇਹ ਉਹ ਉੱਥੇ ਵੈਗੁਰੂ ਜੀ ਉੱਥੇ ਫਿਰ ਗੰਗੂ ਤੁਰ ਲੱਗਿਆ ਕਹਿੰਦਾ ਮੈਨੂੰ ਇਨਾਮ ਕੀ ਦਿਓਗੇ ਯਾਦ ਰੱਖਿਓ ਨਾ 100 ਰੁਪਿਆ ਦਿੱਤਾ ਕਹਿੰਦਾ ਐਡਾ ਵੱਡਾ ਕੰਮ ਕੀਤਾ 100 ਰੁਪਿਆ ਉਹਨਾਂ ਨੇ ਫਿਰ ਇੱਕ 100 ਰੁਪਇਆ ਦਿੱਤਾ 200 ਰੁਪਇਆ ਸਹਿਬਜ਼ਾਦਿਆਂ ਦਾ ਉਹ ਪੈਸੇ ਲੈ ਕੇ ਗਿਆ ਪਕੜਾਂ ਦੀ ਇੱਕ ਕਿਤਾਬ ਹੈ ਸ੍ਰੀ ਗੁਰੂਦਰਸ਼ਨ ਗਿਆਨੀ ਠਾਕੁਰ ਸਿੰਘ ਸਾਡੇ ਬੜੇ ਪੁਰਾਣੇ ਬਜ਼ੁਰਗ ਹੋਏ ਨੇ ਜੀ ਪਿਛਲੀ ਸਦੀ 'ਚ ਉਹਨਾਂ ਨੇ ਲਿਖਿਆ 200 ਰੁਪਇਆ ਮੈਂ ਬੇਨਤੀ ਕਰਾਂਗਾ ਕਿ 9 ਪੋ ਨੂੰ ਸਹਿਬਜ਼ਾਦੇ ਮੁਰਿੰਡੇ ਰਹਿੰਦਿਆ ਰਾਤ ਨੂੰ ਪੋਤਵਾਲੀ ਉਧਰ ਵਜ਼ੀਰ ਖਾਂ ਆ ਜਾਂਦਾ ਸਰਹੰਦ ਆਪ ਇਹਨਾਂ ਕਿਹਾ ਜੀ ਵੀ ਆਪਾਂ ਸ਼ਿਦੀ ਵਾਲੇ ਦਿਨ ਬੈਠੇ ਸਾਂ ਭਾਈ ਸਾਹਿਬ ਸਾਕਾ ਮੇਰੀ ਬੇਨਤੀ ਹੈ ਪੋ ਦੇ ਮਹੀਨੇ ਦੀਆਂ ਤਰੀਕਾਂ ਸਿੱਖੋ ਕਦੀ ਨਾ ਭੁੱਲੋ ਹਰ ਬਜ਼ੁਰਗ ਆਪਣੇ ਬੱਚਿਆਂ ਨੂੰ ਸਮਝਾ ਕੇ ਜਾਏ ਬੱਚੇ ਸੱਤ ਦਿਨ ਚੇਤੇ ਰੱਖੇ ਨੌ ਪੋ ਨੂੰ ਸਹਿਬਜ਼ਾਦੇ ਮੁਰਿੰਡੇ ਚ ਰਹਿੰਦੇ ਆ ਤੇ ਜਦੋਂ ਵਜ਼ੀਰ ਖਾਂ ਨੂੰ ਪਤਾ ਲੱਗਦਾ ਫਿਰ ਇਥੋਂ ਇਹ ਮੁਰਿੰਡੇ ਤੋਂ ਜਦੋਂ ਸਰਹੰਦ ਜਾਂਦੇ ਨੇ ਇਤਿਹਾਸ ਕਹਿੰਦਾ ਉਸ ਰਾਤ ਦਿਨ ਦੋਨਾਂ ਸਹਿਬਜ਼ਾਦਿਆਂ ਨੂੰ ਖੱਤ ਕੜੀਆਂ ਲਾ ਦਿੱਤੀਆਂ ਕੜੀਆਂ ਚ ਬੰਨ ਕੇ ਲੈ ਗਏ ਨੌ ਪੋ ਦਿਨ ਬਚਿੰਦੇ ਮੁਰਿੰਡੇ ਤੋਂ ਸਰਹੰਦ ਪਿਆਰਿਓ ਉਥੇ 10 ਪੋ ਫਿਰ ਅਭਿੰਤੀ ਗਏ 10 ਪੋ 11 ਪੋ ਤੇ 12 ਪੋ ਤਿੰਨ ਰਾਤਾਂ ਸਹਿਬਜ਼ਾਦੇ ਠੰਡੇ ਬੁਰਜ ਚ ਰਹੇ ਇਹ ਆਪਾਂ ਭੁੱਲ ਸਕਨੇ ਆ ਪੋ ਦਾ ਮਹੀਨਾ ਜੀ ਤੇ ਮਾਂ ਜੀ ਨੇ ਸਿੱਧ ਕਰ ਦਿੱਤਾ ਲੋਕੋ ਆਮ ਤੌਰ ਤੇ ਸਰਦੀ ਦੋ ਸ਼ਰੀਰਾਂ ਨੂੰ ਬੜਾ ਪਕੜਦੀ ਇੱਕ ਬੱਚੇ ਨੂੰ ਤੇ ਇੱਕ ਬਜ਼ੁਰਗ ਨੂੰ ਆਪਾਂ ਕਹਿੰਦੇ ਆ ਠੰਡ ਬੜੀ ਬੱਚੇ ਨੂੰ ਲੁਕਾ ਲਓ ਦੂਜਾ ਕਹਿੰਦੇ ਆ ਬਜ਼ੁਰਗੋ ਧਿਆਨ ਰੱਖਿਓ ਠੰਡ ਚ ਬਚਿਓ ਯਾਦ ਰੱਖਿਓ ਇਹ ਤੇ 7 ਸਾਲ ਤੇ 9 ਸਾਲ ਦੀ ਬਾਲਵਰੇਸ਼ ਐ ਤੇ ਦੂਜੇ ਪਾਸੇ 80 ਸਾਲ ਦੀ ਮਾਤ ਗੁਜਰੀ ਐ ਉਹਦਾ ਕੱਕਰ ਨਾ ਮਾਂ ਤੇ ਅਸਰ ਕਰ ਸਕੇ ਨਾ ਪੋਤਿਆਂ ਤੇ ਅਸਰ ਕਰ ਸਕੇ ਕਿਉਂਕਿ ਖਿਰਦਾ ਵਾਹਿਗੁਰੂ ਦੇ ਚਰਨਾਂ ਜੁੜਿਆ ਫਿਰ ਅਰਜੇ 10 11 ਤੇ 12 ਤਿੰਨ ਦਿਨ ਤਸੀਹੇ ਰੱਜ ਕੇ ਦਿੱਤੇ ਗਏ ਜੀ ਇਹ ਤਿੰਨ ਦਿਨ ਖਮਚੀਆਂ ਮਾਰੀਆਂ ਗਈਆਂ ਗੋਲੇਲੇ ਮਾਰੇ ਗਏ ਡਾਕਟਰ ਗੰਡਾ ਸਿੰਘ ਤੇ ਲਿਖ ਦਿਆ ਕਿ ਸਹਿਬਜ਼ਾਦਿਆਂ ਦੀਆਂ ਉਂਗਲੀਆਂ ਦੇ ਵਿੱਚ ਪਲੀਤੇ ਰੱਖ ਕੇ ਥੱਲੇ ਇਹ ਸਕਿੰਨ ਸਾੜੀ ਗਈ ਡਰ ਜਾਣ ਪਰ ਨਹੀਂ ਡਰੇ ਉਸ ਦਿਨ ਫਿਰ ਫਤਵਾ ਲਾ ਦਿੱਤਾ ਜੇ ਨਾ ਮੱਲੇ ਕੱਲ ਨੂੰ ਨੀਆਂ ਚਿੰਨ ਦਿੱਤਾ ਜਾਏਗਾ 13 ਪੋ ਨੂੰ ਛੋਟੇ ਸਹਿਬਜ਼ਾਦੇ ਆਏ ਇਥੋਂ ਦੇ ਸਮੇਂ ਮੁਤਾਬਕ 11 ਸੱਚੀ ਜਿਵੇਂ ਮੈਂ ਨੋਟ ਕਰ ਰਿਆ ਸਾਂ ਜਿਸ ਵੇਲੇ ਗੁਰੂ ਤੇਗ ਬਹਾਦਰ ਦੀ ਸ਼ੀਧੀ ਹੋ ਸੱਚੇ ਪਿਤਾ ਜੀ ਦੀ ਉਸੇ ਟਾਈਮ ਹੀ ਛੋਟੇ ਲਾਲਾਂ ਦੀ ਸ਼ੀਧੀ ਹੁੰਦੀ ਹੈ ਮਤਲਬ ਟਾਈਮ ਡੇਟ ਤਾਂ ਇੱਕ ਨਹੀਂ ਨਾ ਟਾਈਮ 11 ਪੌਣ ਹੀ ਇਹੀ ਟਾਈਮ ਹੈ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦੋਨੋਂ ਲਾਲ 13 ਪੌਣ ਕੋ ਕਸ਼ੀਦ ਕੀਤੇ ਪਹਿਲਾਂ ਨੀਆਂ ਚ 13 ਪੌ ਦੀ ਰਾਤ ਨੂੰ ਮਾਤ ਗੁਜਰੀ ਜੀ ਦੋਨੋਂ ਸਹਿਬਜ਼ਾਦੇ ਇਹਨਾਂ ਦੇ ਤਿੰਨਾਂ ਦੇ ਦੋਹਾਂ ਸਹਿਬਜ਼ਾਦਿਆਂ ਦੇ ਸ਼ਰੀਰ ਕਿ ਹੰਸਲਾ ਨਦੀ ਸੀ ਜੀ ਉੱਤੇ ਸਰੰਦ ਉਹਦੇ ਕਿਨਾਰੇ ਛੱਟ ਦਿੱਤੇ ਗਏ ਫਿਰ 14 ਪੋ ਨੂੰ ਟੋਡਰ ਮਲ ਹੁੰਦਾ ਹੈ ਉਹ ਫਿਰ ਆਪਣੀ ਅਪਰੋਚ ਕਰਦਾ ਹੈ ਤੇ ਫਿਰ ਉਹ ਸਹਿਬਜ਼ਾਦਿਆਂ ਦਾ ਸੰਸਕਾਰ ਕਰਦਾ ਮੇਰਾ ਖਿਆਲ 15 ਪੋ ਤੱਕ ਖਾਸ ਕਰਕੇ 6ਹਾਂ 6 ਪੋ ਦੀ ਰਾਤ ਤੋਂ ਲੈ ਕੇ 13 ਪੋ ਤੱਕ ਟੁਕੜ ਸਾਨੂੰ ਚੇਤੇ ਜ਼ਰੂਰ ਰੱਖਣਾ ਚਾਹੀਦਾ